ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤੀ ਬਖਸ਼ੇ। ਅੱਜ ਸਵੇਰ ਦਾ ਟਾਈਮ ਸੀਗਾ, ਹਰਨੂਰ ਨੂੰ ਸਕੂਲ ਭੇਜਣ ਤੋਂ ਬਾਅਦ 8 ਦਾ ਹੀ ਟਾਈਮ ਸੀ ਤਕਰੀਬਨ। ਆਪਣੇ ਆਉਣੇ ਸੀ ਗੈਸਟ ਤੇ ਆਪਾਂ ਲੱਗ ਗਏ ਸਫਾਈ ਵੱਲ। ਦੇਖੋ, ਪਹਿਲਾਂ ਮੈਂ ਕਿਚਨ ਦੀ ਵੀ ਸਫਾਈ ਕਰਤੀ ਸੀਗੀ, ਉਹ ਮੈਂ ਤੁਹਾਨੂੰ ਦਿਖਾਈ ਨਹੀਂ ਹੈਗੀ ਕਿਉਂਕਿ ਉਹਨੂੰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ, ਟਾਈਮ ਕਾਫੀ ਲੱਗ ਜਾਂਦਾ। ਇੱਥੇ ਮੈਂ ਲੱਗ ਗਈ ਸੀ ਬਰਾਂਡੇ ਦੀ ਸਫਾਈ ਕਰਨ। ਸਫਾਈ ਤਾਂ ਉਂਝ ਰੋਜ਼ ਹੀ ਹੁੰਦੀ ਰਹਿੰਦੀ ਆ, ਪਰ ਜਿਹੜਾ ਧੋਣੇ ਨਾਲ ਸਾਫ਼ ਹੁੰਦਾ ਉਹ ਅਲੱਗ ਹੁੰਦਾ ਜੀ। ਦੇਖੋ, ਕਿਉਂਕਿ ਮਿੱਟੀ ਘੱਟਾ ਬਹੁਤ ਜ਼ਿਆਦਾ ਆਉਂਦਾ। ਇੱਥੇ ਸਾਡੇ ਪਿੰਡੇ ਖੱਡਾ ਲਾਇਆ ਹੋਇਆ ਖੇਤਾਂ ਦੇ ਵਿੱਚ, ਉੱਥੇ ਤੋਂ ਇੰਨੀ ਜ਼ਿਆਦਾ ਮਿੱਟੀ ਆਉਂਦੀ, ਮੂਹਰੇ ਟਰਾਲੀਆਂ ਆਉਂਦੀਆਂ ਨੇ ਮਿੱਟੀ ਦੀਆਂ ਭਰ ਭਰ ਕੇ। ਸਾਰੇ ਰੋਡ 'ਤੇ ਮਿੱਟੀ ਘੱਟਾ, ਜਿਹੜੇ ਰੋਡ ਦੇ ਨਾਲ ਨਾਲ ਘਰ ਲੱਗਦੇ ਨੇ ਸਾਰਿਆਂ ਦੇ ਦੇਖੋ ਮਿੱਟੀ ਘੱਟਾ ਬਹੁਤ ਆਉਂਦਾ। ਭਾਵੇਂ ਆਪਾਂ ਸਾਫ਼ ਸਫਾਈ ਜਿੰਨੀ ਮਰਜ਼ੀ ਕਰੀ ਜਾਈਏ, ਪਰ ਜਿਹੜੀ ਇਹ ਬਰੀਕ ਬਰੀਕ ਜਿਹੀ ਮਿੱਟੀ ਪੈਂਦੀ ਆ, ਇਹ ਤਾਂ ਬਹੁਤ ਜ਼ਿਆਦਾ ਤੰਗ ਕਰਦੀ ਆ। ਗਰਦਾ ਹੀ ਬਹੁਤ ਜ਼ਿਆਦਾ ਆਉਂਦਾ ਇਸ ਵਾਰ ਤਾਂ, ਜਿਵੇਂ ਸਰਦੀ ਵੀ ਇੰਨੀ ਜ਼ਿਆਦਾ ਆ ਗਈ, ਪਰ ਫਿਰ ਵੀ ਗਰਦਾ ਦੇਖੋ ਮਿੱਟੀ ਘੱਟਾ ਬਹੁਤ ਆਉਂਦਾ। ਤੇ ਮੈਂ ਸੋਚਿਆ ਅੱਜ ਘਰ ਨੂੰ ਧੋ ਦਿੱਤਾ ਜਾਵੇ ਸਾਰੇ ਨੂੰ। ਫਿਰ ਕੀ ਸੀ, ਬਸ ਮੈਂ ਸੋਚਿਆ ਤੇ ਮੰਮੀ ਉਦੋਂ ਤੱਕ ਪਾਠ ਕਰਦੀ ਸੀ, ਮੈਂ ਕਿਸੇ ਨੂੰ ਨਹੀਂ ਦੱਸਿਆ ਵੀ ਮੈਂ ਘਰ ਧੋਣ ਲੱਗ ਗਈ। ਫਿਰ ਮੈਂ ਜਿਹੜੇ ਚੇਅਰ ਤੇ ਟੇਬਲ ਸੀਗੇ ਅੰਦਰ ਲਾਤੇ ਤੇ ਮੰਜਾ ਸੀਗਾ ਉਹ ਵੀ ਅੰਦਰ ਲਗਾ ਤਾ। ਸਾਰਾ ਆਪਾਂ ਨੇ ਕਰ ਲਿਆ ਖਾਲੀ। ਉਹ ਦੇਖੋ, ਰੂਮ ਨੂੰ ਖਾਲੀ ਕਰਕੇ ਆਪਾਂ ਲੱਗੇ ਸੀ ਧੋਣ। ਕਿਚਨ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਹੀ ਨਿਬੇੜ ਆਈ ਸੀ। ਕਿਚਨ ਦੇ ਤਾਂ ਆਪਾਂ ਨੇ ਪੱਖੇ ਲਗਾ ਕੇ ਸਾਫ਼ ਸਫਾਈਆਂ ਕਰਕੇ, ਕਿਉਂਕਿ ਕਿਚਨ ਬਿਨਾਂ ਸਰਦਾ ਨਹੀਂ ਹੈਗਾ। ਪਹਿਲਾਂ ਉਹ ਸੁੱਕ ਜਾਵੇ ਤਾਂ ਵਧੀਆ ਕੰਮ ਨਿਬੜ ਜਾਂਦਾ। ਆਹ ਵਾਲੇ ਬਰੱਸ਼ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦੇ, ਜਿੱਥੇ ਕਿਤੇ ਵੀ ਮੈਲ ਹੁੰਦੀ ਹੈ, ਕੋਈ ਮਿੱਟੀ ਘੱਟੇ ਦੇ, ਚਲੋ ਆਲੇ ਦੁਆਲੇ ਕੰਧਾਂ ਦੇ ਨਾਲ ਨਾਲ ਮੈਲ ਜਿਹੀ ਲੱਗੀ ਹੁੰਦੀ ਹੈ, ਬਹੁਤ ਵਧੀਆ ਸਾਫ਼ ਹੋ ਜਾਂਦੀ ਹੈ। ਨਾਲ ਤਾਂ ਕਮਰ ਵਿੱਚ ਵੀ ਦਰਦ ਨਹੀਂ ਹੁੰਦਾ ਹੈਗਾ, ਕਿਉਂਕਿ ਖੜ੍ਹੇ ਖੜ੍ਹੇ ਕਰਦੇ ਹਾਂ, ਕਿਉਂਕਿ ਨੀਚੇ ਬੈਠ ਕੇ ਤਾਂ ਇੰਨਾ ਹੁੰਦਾ ਨਹੀਂ ਹੈਗਾ ਕਿ ਆਪਾਂ ਹੱਥ ਮਾਰੀਏ। ਠੰਡ ਵੀ ਬਹੁਤ ਆ, ਠੰਡ ਦਾ ਮੌਸਮ ਆ। ਇਹੋ ਜਿਹਾ ਬਰੱਸ਼ ਨਾਲ ਤਾਂ ਬਹੁਤ ਵਧੀਆ ਰਹਿੰਦਾ ਸਾਫ਼ ਕਰਨਾ। ਦੇਖੋ, ਚਾਹੇ ਬਾਥਰੂਮ ਸਾਫ਼ ਕਰਨੇ ਨੂੰ ਵੀ ਮੈਂ ਇਹੀ ਵਰਤਦੀ ਹਾਂ ਤੇ ਵਿਹੜੇ ਵਿੱਚ ਧੋਣ ਨੂੰ ਵੀ ਤਕਰੀਬਨ ਲਾ ਲੈਂਦੀ ਹਾਂ ਤੇ ਅੰਦਰਾਂ ਦੇ ਵਿੱਚ ਵੀ।
ਪਹਿਲਾਂ ਤਾਂ ਇੱਥੇ ਮੈਂ ਵਾਈਪਰ ਮਾਰੂੰਗੀ, ਫਿਰ ਉਸ ਤੋਂ ਬਾਅਦ ਮੈਂ ਪੋਚਾ ਵੀ ਲਗਾਉਂਗੀ। ਪੋਚਾ ਲਾਉਂਦੇ ਦੀ ਮੈਂ ਇੰਨੀ ਵੀਡੀਓ ਨਹੀਂ ਬਣਾ ਸਕੀ ਅਤੇ ਪੋਚੇ ਮੈਂ ਸਾਰੇ ਰੂਮਾਂ ਦੇ ਵਿੱਚ ਲਾ ਦਿੱਤੇ ਸੀ, ਕਿਉਂਕਿ ਤੁਹਾਨੂੰ ਪਤਾ ਫਿਰ ਗੈਸਟ ਵੀ ਆ ਜਾਂਦੇ। ਸਾਨੂੰ ਐਂ ਸੀ ਕਿ ਵੀ ਛੇਤੀ ਆਉਣਗੇ, ਕਿਉਂਕਿ ਉਹਨਾਂ ਨੇ ਫੋਨ ਕਰਤਾ ਸੀ, ਪਰ ਆਏ ਉਹ ਲੇਟ ਹੀ ਨੇ, ਜਦ ਨੂੰ ਸਾਡਾ ਸਾਰੇ ਹੀ ਸੁੱਕ ਗਿਆ ਸੀਗਾ, ਅੰਦਰ ਵੀ ਬਾਹਰ ਵੀ। ਦੇਖੋ ਮਿੱਟੀ ਕਿੰਨੀ ਆਉਂਦੀ ਆ। ਆਪਾਂ ਘਰ ਦੇ ਵਿੱਚ ਕਿੰਨੀ ਮਰਜ਼ੀ ਸਫਾਈ ਕਰੀ ਜਾਈਏ ਰੋਜ਼ ਦੀ ਰੋਜ਼, ਪਰ ਜਦੋਂ ਧੋਣ ਲੱਗਦੇ ਆ ਫਿਰ ਤਾਂ ਇੱਦਾਂ ਲੱਗਦਾ ਵੀ ਜਿਵੇਂ ਕਦੇ ਸਫਾਈ ਕੀਤੀ ਨਹੀਂ ਹੁੰਦੀ ਹੈਗੀ। ਪਤਾ ਨਹੀਂ ਕਿੱਥੇ ਤੋਂ ਇੰਨੀ ਮਿੱਟੀ ਆਉਂਦੀ ਆ। ਕੁਛ ਤਾਂ ਤੁਹਾਨੂੰ ਪਤਾ ਖੇਤੀਬਾੜੀ ਵਾਲਿਆਂ ਦੇ ਘਰਾਂ ਦੇ ਵਿੱਚ ਕਦੇ ਆਲੂ ਆ ਜਾਂਦੇ ਆ, ਮੱਕੀ ਆ ਜਾਂਦੀ ਹੈ, ਸਰ੍ਹੋਂ ਆ ਜਾਂਦੀ ਆ, ਵਿਹੜੇ ਦੇ ਵਿੱਚ ਵੀ ਪਈ ਰਹਿੰਦੀ ਹੈ, ਤੁਹਾਨੂੰ ਪਤਾ ਸੁਕਾਉਂਦੇ ਆ, ਉਹਦੇ ਨਾਲ ਵੀ ਮਿੱਟੀ ਘੱਟਾ ਬਹੁਤ ਆਉਂਦਾ। ਕੁਛ ਡੰਗਰਾਂ ਵਾਲਾ ਘਰ ਆ, ਬਾਰ ਬਾਰ ਆਪਾਂ ਉਹੀ ਜੁੱਤੀਆਂ ਲੈ ਕੇ, ਉਹੀ ਚੱਪਲਾਂ ਲੈ ਕੇ ਅੰਦਰ ਆਈ ਜਾਂਦੇ ਹਾਂ, ਉਹਦੇ ਨਾਲ ਵੀ ਫਿਰ ਪੈੜਾਂ ਪੈ ਜਾਂਦੀਆਂ, ਤੁਹਾਨੂੰ ਪਤਾ। ਇਸ ਕਰਕੇ ਘਰ ਨਹੀਂ ਸਾਫ਼ ਰਹਿੰਦੇ, ਜਿੰਨਾ ਮਰਜ਼ੀ ਸਫਾਈ ਕਰੀ ਜਾਓ। ਇੱਕ ਵਾਰ ਤਾਂ ਦੇਖੋ ਕਰਨੀ ਔਖੀ ਲੱਗਦੀ ਹੈ, ਪਰ ਕਰਨ ਤੋਂ ਬਾਅਦ ਜਿਹੜਾ ਸਕੂਨ ਮਿਲਦਾ ਮਨ ਨੂੰ, ਉਹ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ, ਮਤਲਬ ਸਾਫ਼ ਸਾਫ਼ ਜਿਹਾ ਘਰ। ਅੱਜ ਸਾਡਾ ਘਰ ਵੀ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਧੋਣੇ ਨਾਲ, ਕਿਉਂਕਿ ਮੈਂ ਸਾਰੇ ਧੋਤਾ ਅੰਦਰ ਬਾਹਰ। ਅੱਜ ਸ਼ੁੱਕਰਵਾਰ ਦਾ ਦਿਨ ਆ ਜੀ। ਅੱਜ ਹਰਨੂਰ ਨੂੰ ਵੀ ਅੱਧਾ ਦਿਨ ਤੋਂ ਹੀ ਛੁੱਟੀ ਹੋਣੀ ਸੀਗੀ। ਮੈਂ ਸੋਚਿਆ ਉਹਦੇ ਆਉਣ ਦੇ ਤੱਕ ਜਦ ਨੂੰ ਆਪਾਂ ਸਾਰਾ ਸਾਫ਼ ਸਫਾਈਆ ਕਰ ਲਈਏ। ਦੇਖੋ ਕਿੰਨੀ ਮਿੱਟੀ ਨਿਕਲਦੀ ਹੈ। ਪੋਚਾ ਆਪਾਂ ਜਿੰਨਾ ਮਰਜ਼ੀ ਲਾਈ ਜਾਈਏ, ਪਰ ਜਦ ਧੋਂਦੇ ਹਾਂ ਫਿਰ ਤਾਂ ਇੱਦਾਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਅੰਦਰ ਮੈਲ ਸੀ। ਆਹ ਦੇਖੋ ਚੱਕਾ ਚੱਕ ਹੋ ਗਿਆ। ਦੇਖੋ ਹੁਣ ਸਾਫ਼ ਕਰਤਾ ਮੈਂ ਸਾਰਾ ਹੈ, ਇੱਥੇ ਕਿੰਨਾ ਵਧੀਆ ਫਰਸ਼ ਹੋ ਗਿਆ ਆਪਣਾ ਸਾਫ਼ ਕਲੀਨ। ਇੱਥੇ ਮੈਂ ਪੋਚਾ ਵੀ ਲਗਾਉਂਗੀ ਤੇ ਮੇਰਾ ਪੋਚਾ ਪਿਆ, ਇਹ ਵੀ ਮੈਂ ਫੇਰਾਂਗੀ। ਦੇਖੋ ਕਿੰਨਾ ਸੋਹਣਾ ਸਾਫ਼ ਆ। ਹੁਣ ਮੈਂ ਵਿਹੜੇ ਨੂੰ ਸਾਫ਼ ਕਰੂੰਗੀ। ਇੱਥੇ ਤਾਂ ਬਹੁਤ ਸੋਹਣਾ ਸਾਫ਼ ਸੁਥਰਾ ਹੋ ਗਿਆ, ਇੱਕਦਮ ਕਲੀਨ ਕਰਤਾ ਆਪਾਂ ਨੇ ਸਾਰਾ ਹੀ। ਅੱਜ ਮੈਂ ਕਿਸੇ ਨੂੰ ਨਾਲ ਵੀ ਨਹੀਂ ਲਗਾਇਆ, ਇਕੱਲੀ ਨੇ ਕੀਤਾ। ਪਹਿਲਾਂ ਤਾਂ ਕਿਚਨ ਨੂੰ ਸਾਫ਼ ਕਰਿਆ, ਤੁਹਾਨੂੰ ਪਤਾ ਟਾਈਮ ਬਹੁਤ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਬਰਾਂਡਾ ਦੇਖੋ ਕਿੰਨਾ, ਇਹ ਨਾ ਆਲੂਆਂ ਨੇ ਸਪਰੇਅ ਕੀਤੀ ਸੀਗੀ, ਇਹ ਰੰਗ ਉਤਰਦਾ ਹੀ ਨਹੀਂ ਹੈਗਾ। ਦੇਖੋ ਇੱਥੇ ਮੈਂ ਬਹੁਤ ਜ਼ਿਆਦਾ ਸਾਫ਼ ਵੀ ਕੀਤਾ, ਪਰ ਫਿਰ ਵੀ ਨਹੀਂ ਉਤਰਿਆ ਹੈਗਾ। ਆਲੂਆਂ ਦਾ ਬੀਜ ਜਦੋਂ ਤਿਆਰ ਕਰਦੇ ਆ ਨਾ, ਉੱਪਰ ਸਪਰੇਅ ਮਾਰਦੇ ਆ। ਇੱਥੇ ਆਲੂ ਆਲੂ ਪਏ ਸੀਗੇ, ਤੁਸੀਂ ਮੇਰੀ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੋਊਗਾ। ਅਤੇ ਇਹ ਬਿਲਕੁਲ ਵੀ ਨਹੀਂ ਰੰਗ ਉਤਰਿਆ। ਦੇਖੋ ਮੈਂ ਬਰੱਸ਼ ਵੀ ਫੇਰਤੇ ਇਹਦੇ ਪਰ, ਰੜਕਾ ਵੀ ਫੇਰਤਾ, ਪਰ ਫਿਰ ਵੀ ਨਹੀਂ ਉਤਰਿਆ।
ਦੇਖੋ, ਆਲੂ ਚੱਕਣ ਤੋਂ ਬਾਅਦ ਫਿਰ ਜਦ ਤੱਕ ਧੋ ਨਹੀਂ ਹੋਇਆ ਹੈਗਾ, ਫਿਰ ਡੰਗਰਾਂ ਦਾ ਦੈੜ ਪਿਹਾ ਲਿਆਏ, ਉਹ ਪਿਆ ਸੀ ਬਾਹਰ। ਫਿਰ ਉਸ ਤੋਂ ਬਾਅਦ ਜਿਹੜੀ ਮੱਕੀ ਪਹਿਲੀ ਪਈ ਸੀਗੀ, ਉਹਨੂੰ ਵੀ ਧੁੱਪਾਂ ਲਗਾਈ। ਇਸ ਲਈ ਵਿਹੜਾ ਸਾਡਾ ਵਿਹਲਾ ਹੀ ਨਹੀਂ ਸੀ ਹੋਇਆ ਉਦੋਂ ਤੱਕ ਧੋਣੇ ਲਈ। ਅੱਜ ਵੀ ਮੈਂ ਥੈਲੇ ਭੰਗੂ ਸਾਹਿਬ ਤੇ ਪਰੇ ਰਖਾ ਕੇ ਚਾਰ ਪੰਜ ਥੈਲੇ ਢੋਲ, ਤਾਂ ਮੈਂ ਕਰਨ ਲੱਗੀ ਸੀ ਸਫਾਈ। ਫਿਰ ਮੈਂ ਕਿਹਾ ਸਫਾਈ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਵੀ ਇਹ ਤਾਂ ਥੈਲਿਆਂ ਦਾ ਕੰਮ ਤਾਂ ਆਪਾਂ ਨੂੰ ਪਤਾ ਹੀ ਹੈ, ਦੇਖੋ ਜੱਟਾਂ ਦੇ ਘਰਾਂ ਵਿੱਚ ਤਾਂ ਬਿਲਕੁਲ ਹੀ ਨਹੀਂ ਮੁੱਕਦਾ ਹੈਗਾ, ਚੱਲੀ ਓ ਜਾਂਦਾ ਇਹ ਤਾਂ। ਕਦੇ ਕਣਕ ਸੁੱਕਣੀ ਪਾਉਣੀ ਆ, ਕਦੇ ਮੱਕੀ ਸੁੱਕਣੀ ਪਾਉਣੀ ਆ, ਕਦੇ ਸਰ੍ਹੋਂ ਦੀ ਘਾਣੀ ਕਢਾਉਣੀ ਆ, ਉਹ ਸੁੱਕਣੀ ਪਾ ਦਿਓ। ਤੁਹਾਨੂੰ ਪਤਾ ਹੀ ਹੈ, ਵਿਹੜੇ ਦੇ ਵਿੱਚ ਤਾਂ ਹਰ ਵਕਤ ਭਰਿਆ ਹੀ ਰਹਿੰਦਾ ਤਕਰੀਬਨ। ਜਿਹੜੇ ਸਾਡੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਦੋਂ ਮੈਂ ਕਿਚਨ ਨੂੰ ਧੋ ਰਹੀ ਸੀ, ਉਸ ਤੋਂ ਬਾਅਦ ਮਤਲਬ ਧੋ ਹੋ ਗਈ ਸੀ ਤਕਰੀਬਨ, ਥੋੜ੍ਹੀ ਜਿਹੀ ਰਹਿ ਗਈ ਸੀ। ਫਿਰ ਸਾਡੇ ਰਿਸ਼ਤੇਦਾਰਾਂ ਦਾ ਫੋਨ ਆ ਗਿਆ ਵੀ ਅੱਜ ਅਸੀਂ ਆਉਣਾ ਤੁਹਾਡੇ। ਪਹਿਲਾਂ ਸਾਨੂੰ ਪਤਾ ਨਹੀਂ ਸੀ ਹੈਗਾ ਵੀ ਉਹਨਾਂ ਨੇ ਆਉਣਾ ਕਿਸੇ ਨੇ ਵੀ। ਐਂ ਸੀਗਾ ਸਫਾਈ ਮੈਂ ਆਰਾਮ ਨਾਲ ਕਰੂੰਗੀ ਇੱਥੇ, ਫਿਰ ਮੈਨੂੰ ਬਹੁਤ ਕਾਹਲ ਹੋ ਗਈ ਸੀ। ਛੇਤੀ ਛੇਤੀ ਦੇ ਵਿੱਚ ਮੈਂ ਜਿੰਨੀ ਵੀ ਚਲੋ ਪੂਰੀ ਹੋ ਗਈ ਸੀ ਤਕਰੀਬਨ ਮੇਰੀ ਸਫਾਈ ਇੱਥੇ। ਇੱਥੇ ਮੈਂ ਸਾਰਾ ਹੀ ਵਿਹੜਾ ਵੀ ਕਲੀਨ ਕੀਤਾ ਪੂਰੇ ਦਾ ਪੂਰਾ। ਅੱਜ ਧੁੱਪਾਂ ਵੀ ਮੱਧਮ ਜਿਹੀ ਸੀ, ਅੱਜ ਧੁੱਪਾਂ ਉਨੀ ਨਹੀਂ ਸੀ ਹੈਗੀ ਜਿਵੇਂ ਪਹਿਲਾਂ ਹੁੰਦੀ ਆ। ਇੱਥੇ ਮੈਂ ਕੱਪੜਿਆਂ ਵਾਲੀ ਮਸ਼ੀਨ ਵੀ ਨਾਲ ਦੀ ਨਾਲ ਲਗਾਈ ਹੋਈ ਸੀ। ਇੱਕ ਵਾਰ ਦੇ ਕੱਪੜੇ ਤਾਂ ਮੈਂ ਧੋ ਕੇ ਪਾਏ ਹੋਏ ਸੀ ਹਰਨੂਰ ਦੀਆਂ ਡਰੈਸਾਂ, ਦੂਜੀ ਵਾਰ ਦੀ ਮਸ਼ੀਨ ਮੇਰੀ ਚੱਲ ਰਹੀ ਸੀਗੀ। ਦੇਖੋ, ਇਕੱਲੇ ਜਾਣੇ ਨੂੰ ਤਾਂ ਧੋਣਾ ਵੀ ਬਹੁਤ ਔਖਾ ਹੈ। ਅੱਜ ਤਾਂ ਮੇਰੇ ਨਾਲ ਕੋਈ ਵੀ ਨਹੀਂ ਲੱਗਿਆ ਹੈਗਾ, ਦੇਖੋ ਇਕੱਲੀ ਨੇ ਹੀ ਕਰਿਆ। ਇਕੱਲੀ ਨੇ ਕੈਮਰਾ ਸੈੱਟ ਕਰਨਾ, ਫਿਰ ਉਸ ਤੋਂ ਬਾਅਦ ਦੇਖੋ ਆਪਣਾ ਕੰਮ ਕਰਨਾ, ਫਿਰ ਵੀਡੀਓ ਬਣਾਉਣੀ, ਤਿੰਨ ਤਿੰਨ ਚੀਜ਼ਾਂ ਕਰਨੀਆਂ ਬਹੁਤ ਔਖੀਆਂ ਨੇ। ਮੈਨੂੰ ਇਹ ਰੜਕੇ ਨਾਲ ਬਹੁਤ ਵਧੀਆ ਲੱਗਦਾ ਦੇਖੋ ਸਾਫ਼ ਕਰਨਾ, ਇਹ 'ਚ ਸੋਟੀ ਪਾਈ ਵੀ ਆ, ਬਹੁਤ ਵਧੀਆ ਰਗੜ ਕੇ ਸਾਫ਼ ਕਰ ਦਿੰਦਾ। ਜਿਹੜਾ ਦੂਜਾ ਰੜਕਾ ਹੈ, ਉਹ ਉਂਝ ਇੰਨਾ ਵਧੀਆ ਨਹੀਂ ਚੱਲਦਾ ਹੈਗਾ ਸੋਟੀ ਤੋਂ ਬਿਨਾਂ ਵਾਲਾ।
ਜਿਹੜਾ ਧੋਣੇ ਵਾਲਾ ਕੰਮ ਆ, ਮਤਲਬ ਘਰ ਨੂੰ ਸਾਫ਼ ਕਰਨੇ ਵਾਲੇ, ਸਵੇਰੇ ਸਵੇਰੇ ਹੀ ਹੋ ਜਾਵੇ ਤਾਂ ਵਧੀਆ, ਨਹੀਂ ਤਾਂ ਸਾਰਾ ਦਿਨ ਜੀਅ ਨਹੀਂ ਕਰਦਾ, ਘੋਲੇ ਹੋ ਜਾਂਦੀ ਹੈ। ਨਹੀਂ ਤਾਂ ਰੋਜ਼ ਹੀ ਇੱਦਾਂ ਲੱਗੀ ਜਾਂਦਾ। ਕਿਉਂਕਿ ਬੀਜ ਵਾਲੇ ਵੀ ਦੋ ਤਿੰਨ ਬੋਰੀਆਂ ਬਚੀਆਂ ਹੋਈਆਂ ਸੀਗੀਆਂ, ਉਹ ਵੀ ਡੰਗਰਾਂ ਨੂੰ ਪਾਈਆਂ, ਉਹ ਵੀ ਪਏ ਸੀਗੇ ਵਿਹੜੇ ਦੇ ਵਿੱਚ। ਕਾਫੀ ਖਲਾਰਾ ਜਿਹਾ ਪਿਆ ਵਾ ਸੀ ਅੱਜ ਜਿਹੜਾ ਚੱਕ ਧਰ ਕਰੀ ਹੈ। ਆਪਣੇ ਵੱਲੋਂ ਤਾਂ ਦੇਖੋ ਪੂਰੀ ਕੋਸ਼ਿਸ਼ ਕਰੀ ਵੀ ਸਾਫ਼ ਹੋ ਜਾਵੇ ਰੰਗ, ਪਰ ਹੋਇਆ ਨਹੀਂ। ਦੇਖੋ ਤੁਹਾਨੂੰ ਨੀਲਾ ਨੀਲਾ ਜਿਹਾ ਦਿਖਦਾ ਨਾ, ਇਹ ਸਪਰੇਅ ਦਾ ਰੰਗ ਹੈ ਇਹ, ਕਿਉਂਕਿ ਆਲੂਆਂ ਤੋਂ ਵੀ ਨਹੀਂ ਉਤਰਦਾ। ਇਹ ਸਾਡੇ ਜਿਹੜੀ ਜਾਲੀ ਲਾਈ ਹੋਈ ਹੈ ਗਰਿੱਲ, ਉਹਦੇ ਨਾਲ ਦਾ ਹੀ ਰੰਗ ਲੱਗਦਾ, ਇੱਦਾਂ ਲੱਗਦਾ ਵੀ ਖਾਨੀ ਉਹਦਾ ਹੀ ਰੰਗ, ਮਤਲਬ ਉਹਨੂੰ ਕੀਤਾ ਹੁੰਦਾ, ਰੰਗ ਡੁੱਲਿਆ ਹੁੰਦਾ ਜਿੱਦਾਂ। ਬਹੁਤ ਜ਼ਿਆਦਾ ਮਿੱਟੀ ਨਿਕਲ ਗਈ ਅੱਜ। ਜਿਵੇਂ ਆਮ ਵਿਹੜਾ ਅੱਗੇ ਅੱਗੇ ਧੋਨੇ ਹੁੰਦੇ ਉਨੀ ਨਹੀਂ ਹੁੰਦੀ ਹੈਗੀ, ਅੱਜ ਤਾਂ ਇੰਨੀ ਜ਼ਿਆਦਾ ਸੀ। ਭੁੱਬਲ ਜੀ, ਭੁੱਬਲ ਜੀ ਸੀ, ਮਤਲਬ ਭੁੱਬਲ ਜਿਹੜੀ ਆ ਟਰਾਲੀਆਂ ਦੀ ਹੁੰਦੀ ਆ, ਬਰੀਕ ਬਰੀਕ ਜਿਹੀ ਮਿੱਟੀ, ਅਸੀਂ ਤਾਂ ਉਹਨੂੰ ਭੁੱਬਲ ਹੀ ਕਹਿੰਦੇ ਹਾਂ। ਤੁਹਾਡਾ ਤਾਂ ਜੀ ਮੈਨੂੰ ਪਤਾ ਨਹੀਂ ਹੈਗਾ ਵੀ ਯੂਟਿਊਬ ਫੈਮਿਲੀ ਕੀ ਕਹਿੰਦੀ ਹੈ ਇਹਨੂੰ। ਬਰੀਕ ਬਰੀਕ ਜਿਹੀ ਹੁੰਦੀ ਹੈ ਜਿਹੜੀ ਮਿੱਟੀ ਉੱਡਦੀ, ਪਾਊਡਰ ਵਰਗੀ। ਬਾਕੀ ਇਹ ਜੀ ਭੈਣਾਂ ਦਾ ਤਾਂ ਸਾਰਾ ਦਿਨ ਦੇਖੋ ਮੁੱਕਦਾ ਹੀ ਨਹੀਂ ਕੰਮ। ਇੱਕ ਦਿਨ ਬਹੁਤ ਜ਼ਿਆਦਾ ਛੋਟੇ ਹੋ ਗਏ ਅਤੇ ਦੂਜਾ ਕੰਮ ਦਾ ਬਹੁਤ ਜ਼ਿਆਦਾ ਜ਼ੋਰ, ਅਤੇ ਉੱਤੋਂ ਉੱਤੋਂ ਨਾਲ ਨਾਲ ਵਿਆਹ ਵੀ ਆਈ ਜਾਂਦੇ ਦੇਖੋ। ਪਹਿਲਾਂ ਮੈਂ ਬਹੁਤ ਸਾਰੇ ਕੱਪੜੇ ਵੀ ਸੀਂਤੇ, ਕਿਉਂਕਿ ਕੱਪੜੇ ਸਿਉਣ ਦੇ ਵਿੱਚ ਕੋਈ ਵੀਡੀਓ ਮੈਂ ਨਹੀਂ ਬਣਾ ਸਕੀ। ਜੇ ਫਿਰ ਮੈਂ ਵੀਡੀਓ ਬਣਾਉਣ ਲੱਗ ਜਾਂਦੀ, ਕੱਪੜੇ ਨਹੀਂ ਉਂਝ ਛੇਤੀ ਸਿਉਂ ਹੁੰਦੇ। ਵਿਆਹ ਵੀ ਸਿਰ 'ਤੇ ਆ ਗਏ ਜੀ। ਇੱਕ ਦਿਨ ਇੰਨੇ ਛੋਟੇ ਹੁੰਦੇ, ਜਦੋਂ ਚੜ੍ਹਦਾ ਜਦ ਇੱਦਾਂ ਲੱਗਦਾ ਵੀ ਥੋੜ੍ਹਾ ਜਿਹਾ ਘੰਟਾ ਕੁ ਆਰਾਮ ਕਰਦੇ ਵੀ ਛਿਪ ਵੀ ਜਾਂਦਾ।
ਕਿੱਧਰ ਨੂੰ?
ਇੱਥੇ ਮੈਂ ਆਪਣੇ ਕਿੰਨੂ ਨੂੰ ਵੀ ਧੋਣ ਲੱਗ ਗਈ ਸੀਗੀ, ਪੱਤੇ ਉਹਦੇ ਬਹੁਤ ਮਿੱਟੀ ਘੱਟੇ ਨਾਲ ਭਰੇ ਸੀ। ਆਹ ਦੇਖੋ, ਘਰ ਦੇ ਸਾਰੇ ਮੈਟ, ਇੱਥੇ ਮੇਰਾ ਵਿਹੜਾ ਪੂਰਾ ਧੋ ਹੋ ਗਿਆ ਸੀ। ਮੈਟ ਵੀ ਸਾਰੇ ਹੀ ਮੈਂ ਸਿੱਟ ਲਏ ਜਿੰਨੇ ਵੀ ਸੀਗੇ। ਦੇਖੋ ਹੁਣ ਸਾਰਿਆਂ ਧੋਊਂਗੀ, ਸਾਰਿਆਂ 'ਚ ਇੰਨਾ ਜ਼ਿਆਦਾ ਮਿੱਟੀ ਘੱਟਾ ਸੀ, ਮੈਂ ਖੁਦ ਹੈਰਾਨ ਸੀ। ਦੇਖੋ, ਦੀਵਾਲੀ ਤੋਂ ਬਾਅਦ ਵੀ ਮੈਂ ਇਹ ਤਿੰਨ ਚਾਰ ਵਾਰ ਧੋ ਲਏ, ਪਰ ਤੁਹਾਨੂੰ ਪਤਾ ਹੀ ਹੈ ਦੇਖੋ, ਜਦੋਂ ਵੀ ਡੰਗਰਾਂ ਵੱਲੋਂ ਵੀ ਉਹਨੇ ਉੱਪਰ ਪੈਰ ਧਰ ਦਿੰਦੇ ਆ, ਜਦ ਗੋਹਾ ਵੀ ਲੱਗ ਜਾਂਦਾ, ਫਿਰ ਮਿੱਟੀ ਵੀ ਖੇਤਾਂ ਵਿੱਚੋਂ ਆਉਂਦੇ ਆ ਤਾਂ ਬਸ ਤੁਹਾਨੂੰ ਪਤਾ ਹੀ ਹੈ ਖੇਤੀਬਾੜੀ ਵਾਲਿਆਂ ਦੇ ਘਰਾਂ ਦੇ ਵਿੱਚ ਕਿੰਨੀ ਕੁ ਸਫਾਈ ਰਹਿੰਦੀ। ਜਿੰਨਾ ਸਫਾਈ ਕਰ ਲਓ ਜੀ ਉਨੀ ਘੱਟ ਆ ਬਸ।
ਬਾਕੀ ਜੀ ਸਫਾਈ ਤਾਂ ਜੀ ਇਹੋ ਜਿਹੀ ਹੈ, ਭਾਵੇਂ ਸਾਰਾ ਦਿਨ ਹੀ ਕਰੀ ਚੱਲੋ ਤੁਸੀਂ, ਫੇਰ ਵੀ ਕੁਛ ਨਾ ਕੁਛ ਤਾਂ ਇੱਦਾਂ ਲੱਗੀ ਜਾਂਦਾ ਵੀ ਕੁਛ ਰਹਿੰਦਾ ਹਾਲੇ ਰਹਿੰਦਾ। ਅੱਜ ਕੁਛ ਧੁੱਪਾਂ ਵੀ ਦੇਖੋ ਜੀ ਮੱਧਮ ਜਿਹੀ ਓ ਆ ਬਾਹਰ, ਤੁਹਾਨੂੰ ਪਤਾ ਲੱਗਦਾ ਹੋਊਗਾ ਜਿੱਥੇ ਮੈਂ ਮੈਟ ਸੁੱਕਣੇ ਪਾ ਰਹੀ ਹਾਂ। ਅੱਜ ਧੁੱਪਾਂ ਵੀ ਅੱਜ ਪੂਰੀ ਨਹੀਂ ਸੀ ਹੈਗੀ। ਕੱਲ੍ਹ ਤੱਕ ਤਾਂ ਜੀ ਪੂਰੀ ਧੁੱਪਾਂ ਹੁੰਦੀ ਸੀ, ਐਨ ਵੀ ਬੈਠਾ ਵੀ ਨਹੀਂ ਸੀ ਜਾਂਦਾ ਬਾਹਰ ਧੁੱਪਾਂ 'ਚ, ਪਰ ਅੱਜ ਤਾਂ ਮੱਧਮ ਜਿਹੀ ਧੁੱਪ ਹੈ ਦੇਖੋ। ਪਾਣੀ ਦੇ ਵਿੱਚ ਦੇਖੋ ਮਿੱਟੀ ਕਿੰਨੀ ਜ਼ਿਆਦਾ ਆ। ਮੈਂ ਨਾ ਡੋਰ ਮੈਟ ਵੀ ਕੱਢ ਲਏ ਸੀਗੇ, ਇਹ ਮੁਰਲੇ ਉਹਦੇ ਸੀਗੇ, ਇਹ ਗੇਟਾਂ ਦੇ ਵੀ ਧੋਤੇ ਸੀਗੇ। ਇਹਦੀ ਸੇਫਟੀ ਬਹੁਤ ਹੈ ਜੀ, ਬਹੁਤ ਵਧੀਆ ਰਹਿੰਦੇ ਗੇਟ ਇਹ, ਇਹਦੇ ਨਾਲ ਕੁਛ ਨਹੀਂ ਵੜਦਾ ਅੰਦਰ ਹੈਗਾ ਕੋਈ ਜਾਨਵਰ, ਕੋਈ ਕੀੜੀਆਂ, ਕੋਈ ਕੀੜੇ, ਕੁਛ ਨਹੀਂ ਵੜਦਾ, ਚੂਹੀਆਂ। ਇੱਥੇ ਮੇਰੇ ਮੈਟਾਂ ਦਾ ਕੰਮ ਵੀ ਮੁੱਕ ਗਿਆ ਹੁਣ। ਚਲੋ ਹੁਣ ਮੇਰਾ ਵਿਹੜਾ ਵੀ ਧੋ ਹੋ ਗਿਆ ਸੀ, ਕੱਪੜੇ ਹੋ ਗਏ ਸੀ ਮੇਰੇ ਪੂਰੇ ਗਿੱਲੇ। ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਕੁਛ ਵੀ ਧੋਂਦੇ ਹਾਂ ਤਾਂ ਕਿੰਨੇ ਗਿੱਲੇ ਹੋ ਜਾਂਦੇ ਕੱਪੜੇ। ਆਹ ਦੇਖੋ ਕਿੰਨਾ ਸੋਹਣਾ ਵਿਹੜਾ ਹੋ ਗਿਆ ਸੀ ਸਾਫ ਸੁਥਰਾ। ਹੁਣ ਧੁੱਪਾਂ ਪਏ ਤੇ ਬਾਅਦ 'ਚ ਸੁੱਕ ਕੇ ਹੋਰ ਜ਼ਿਆਦਾ ਵਧੀਆ ਹੋ ਜਾਂਦਾ। ਗਿੱਲਾ ਗਿੱਲਾ ਕਰਕੇ ਹਲੇ ਰੰਗ ਜ਼ਿਆਦਾ ਜਾਣੀ ਆ ਦੇਖੋ ਦਿਖਦਾ। ਇੱਥੇ ਮੈਂ ਹਰਨੂਰ ਦਾ ਸਾਈਕਲ ਵੀ ਧੋਤਾ ਸੀਗਾ। ਆਹ ਦੇਖੋ ਘਰ ਕਰਤਾ ਮੈਂ ਚਕਾਚਕ, ਪੂਰੀ ਤਰ੍ਹਾਂ ਸਾਫ਼। ਘਰ ਨੂੰ ਸਾਫ਼ ਦੇਖ ਕੇ ਦੇਖੋ ਮਨ ਖੁਸ਼ ਹੁੰਦਾ ਹੈ ਨਾ, ਅਤੇ ਘਰ ਜਦ ਗੰਦਾ ਹੁੰਦਾ ਫਿਰ ਆਪਣੇ ਆਪ ਨੂੰ ਵੀ ਫੀਲ ਹੁੰਦਾ। ਇੱਥੇ ਮੈਂ ਪੱਖੇ ਵੀ ਲਾਤੇ ਸੀ ਤਾਂ ਕਿ ਜਲਦੀ ਤੋਂ ਜਲਦੀ ਸੁੱਕ ਜਾਵੇ, ਵੀ ਰਿਸ਼ਤੇਦਾਰ ਆ ਜਿਹੜੇ ਉਹ ਛੇਤੀ ਆ ਨਾ ਜਾਣ ਕਿਤੇ, ਵੀ ਮੇਰਾ ਘਰ ਪਹਿਲਾਂ ਹੀ ਸੁੱਕ ਜਾਵੇ, ਮਤਲਬ ਉਹਨਾਂ ਦੇ ਆਉਣ ਤੋਂ। ਇੱਥੇ ਮੇਰੇ ਮਸ਼ੀਨ ਵੀ ਬਸ ਬੰਦ ਹੋਣੇ ਵਾਲੀ ਸੀ, ਦੂਜੀ ਵਾਰ ਕੱਪੜੇ ਧੋਤੇ, ਹੁਣ ਮੈਂ ਸੁੱਕਣੇ ਪਾਵਾਂਗੀ। ਟਾਈਮ ਵੀ 11 ਵੱਜ ਗਏ ਸੀਗੇ ਦੇਖੋ ਕੰਮ ਕਰਦੀ ਨੂੰ। ਇੱਥੇ 11:30 ਦਾ, ਸ਼ਾਇਦ 11:30 ਦਾ ਟਾਈਮ ਸੀਗਾ, ਉਦੋਂ ਤੱਕ ਮੇਰਾ ਕੰਮ ਨਿਬੜਿਆ ਸਾਰਾ। ਦੇਖੋ ਕਰਤਾ ਆਪਾਂ ਨੇ ਸਾਫ਼ ਸੁਥਰਾ, ਇੱਥੇ ਕੁਰਸੀਆਂ ਵੀ ਲਾਤੀਆਂ ਸੀ, ਟੇਬਲ ਵੀ ਲਾਤਾ ਆਪਾਂ ਨੇ, ਮੰਜਾ ਵੀ ਡਾਤਾ ਸੀ। ਦੇਖੋ ਕਿੰਨਾ ਸੋਹਣਾ ਹੁਣ ਫਰਸ਼ ਚਮਕਦਾ ਆਪਣਾ। ਪੋਚਾ ਲਾ ਕੇ ਵੀ ਸੁਕਾਤਾ ਆਪਾਂ ਨੇ, ਸਾਰੇ ਕਮਰਿਆਂ ਦੇ ਵਿੱਚ ਵੀ ਪੋਚੇ ਲਾਤੇ। ਟਾਈਮ ਮੈਨੂੰ ਕਾਫੀ ਹੋ ਗਿਆ ਸੀਗਾ ਇੱਥੇ। ਹੈ ਨਾ, ਘਰ ਕਿੰਨਾ ਸੋਹਣਾ ਸਾਫ਼ ਸੁਥਰਾ ਹੋ ਗਿਆ। ਕੱਲੀ ਕੱਲੀ ਚੀਜ਼ ਬਾਹਰ ਕੱਢੀ ਮੈਂ, ਕੱਲੀ ਕੱਲੀ ਫੇਰ ਰੱਖੀ ਦੇਖੋ ਸੁੱਕਣ ਤੋਂ ਬਾਅਦ।
ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਲਈ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।